ਅਸੀਂ ਜਦੋਂ ਗੁਰੂ ਦਾ ਆਸਰਾ ਨਹੀਂ ਲੈਂਦੇ ਨਾ, ਫਿਰ ਅਸੀਂ ਭਟਕਦੇ ਹਾਂ। ਕੋਈ ਕਿਸੇ ਥਾਂ ਤੇ ਜਾ ਕੇ ਭਟਕਦਾ, ਕੋਈ ਕਿਸੇ ਥਾਂ ਤੇ ਜਾ ਕੇ ਭਟਕਦਾ। ਜਦੋਂ ਪੂਰੇ ਗੁਰੂ ਦਾ ਆਸਰਾ ਨਹੀਂ ਲੈਂਦਾ ਬੰਦਾ, ਫਿਰ ਲੋਕਾਂ ਦੀਆਂ ਮੁਹਤਾਜੀਆਂ ਕਰਦਾ, ਫਿਰ ਹੋਰ ਥਾਵਾਂ ਤੇ ਜਾ ਕੇ ਭਟਕਦਾ। ਪਰ ਜਿਹੜਾ ਗੁਰੂ ਦਾ ਆਸਰਾ ਲੈ ਲੈਂਦਾ, ਉਹ ਕਿਸੇ ਦੀ ਮੁਹਤਾਜੀ ਨਹੀਂ ਕਰਦਾ, ਕਿਉਂਕਿ ਗੁਰੂ ਉਹਦੇ ਵੱਲ ਹੈ। ਮਹਾਰਾਜ ਧੰਨ ਗੁਰੂ ਗੁਰੂ ਅਰਜਨ ਸਾਹਿਬ ਨੇ ਬਚਨ ਇਸ ਤਰ੍ਹਾਂ ਬਖਸ਼ਿਆ, ਸਤਿਗੁਰੂ ਕਹਿੰਦੇ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ। ਮੁਛੰਦਾ ਦਾ ਅਰਥ ਹੈ ਮਹਾਰਾਜ ਕਹਿੰਦੇ ਮੁਹਤਾਜੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ, ਕਹਿੰਦੇ ਜੇ ਤੂੰ ਮੇਰੇ ਵੱਲ ਹੈ ਤਾਂ ਕਿਸੇ ਦੀ ਮੁਹਤਾਜੀ ਨਹੀਂ ਮਿਲੂ, ਕਿਸੇ ਦੀ ਪਰਵਾਹ ਨਹੀਂ। ਉਹ ਤਾਂ ਰੱਬ ਨਾਲ ਇੱਕ ਜੁੜਿਆ ਹੋਇਆ ਬੈਠਾ ਹੈ, ਇੱਕ ਹੋਇਆ ਬੈਠਾ ਹੈ। ਉਹ ਕਿਉਂ ਕਿਸੇ ਦੀ ਖਾਣ ਰੱਖੇਗਾ, ਕਿਉਂ ਕਿਸੇ ਦੀ ਮੁਹਤਾਜੀ ਕਰੇਗਾ? ਅਸੀਂ ਉਸ ਵੇਲੇ ਹੀ ਭਟਕਦੇ ਹਾਂ ਜਦੋਂ ਗੁਰੂ ਦਾ ਆਸਰਾ ਨਹੀਂ ਕਰਦੇ, ਪੂਰਨ ਗੁਰੂ ਦਾ ਆਸਰਾ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਆਸਰਾ। ਜਦੋਂ ਇਹ ਆਸਰਾ ਬੰਦਾ ਨਹੀਂ ਲੈਂਦਾ, ਫਿਰ ਬੰਦਾ ਭਟਕਦਾ। ਪਰ ਜਿਹੜਾ ਪੂਰੇ ਗੁਰੂ ਦੀ ਸ਼ਰਨ ਚ ਆ ਜਾਂਦਾ ਹੈ ਮਨ ਕਰਕੇ, ਤੇ ਫਿਰ ਗੁਰੂ ਉਹਦਾ ਪੱਖ ਪੂਰਦਾ, ਤੇ ਗੁਰੂ ਜੀ ਦਾ ਪੱਖ ਪੂਰਦਾ ਨਾ, ਫਿਰ ਮਹਾਰਾਜ ਕਹਿੰਦੇ ਉਹ ਕਿਸੇ ਦੀ ਮੁਹਤਾਜੀ ਨਹੀਂ ਕਰਦਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ, ਤੇ ਫਿਰ ਕਿਸੇ ਦੀ ਮੁਹਤਾਜੀ ਨਹੀਂ ਜੇ ਤੂੰ ਮੇਰੇ ਵੱਲ। ਜਦੋਂ ਮਨੁੱਖ ਗੁਰੂ ਨੂੰ ਛੱਡ ਕੇ ਹੋਰ ਕਿਸੇ ਥਾਂ ਤੇ ਭਟਕਦਾ, ਫਿਰ ਇਹ ਮੁਹਤਾਜੀਆਂ ਵੀ ਕਰਦਾ ਭਾਈ ਲੋਕਾਂ ਨੂੰ, ਹੋਰਾਂ ਥਾਵਾਂ ਤੇ ਵੀ ਜਾ ਕੇ ਫਿਰ ਆਪਣਾ ਸਿਰ ਝੁਕਾ ਦਿੰਦਾ ਹੈ। ਪਰ ਜਿਹੜਾ ਗੁਰੂ ਨੂੰ ਆਪਣੇ ਵੱਲ ਸਮਝਦਾ ਹੈ ਕਿ ਮੈਂ ਗੁਰੂ ਦਾ ਹਾਂ ਤੇ ਗੁਰੂ ਮੇਰਾ ਹੈ, ਭਾਵ ਜਿਹਨੂੰ ਕਹਿੰਦਾ ਪੂਰਨ ਭਰੋਸਾ, ਪੂਰਨ ਵਿਸ਼ਵਾਸ, ਫਿਰ ਉਹ ਕਿਸੇ ਦੇ ਦਰ ਤੇ ਨਹੀਂ ਜਾਂਦਾ। ਮਹਾਰਾਜ ਕਹਿੰਦੇ ਫਿਰ ਉਹਨੂੰ ਕਮੀ ਵੀ ਕੋਈ ਨਹੀਂ ਰਹਿੰਦੀ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਜਾਂ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕੋ ਕਾ ਕੀ ਕਮੀ। ਗੁਰੂ ਅਰਜਨ ਸਾਹਿਬ ਦਾ ਬਚਨ। ਮਹਾਰਾਜ ਕਹਿੰਦੇ ਉਸ ਬੰਦੇ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਜਿਹੜਾ ਗੁਰੂ ਨੂੰ ਆਪਣਾ ਮਿੱਤਰ ਸਮਝਦਾ ਹੈ। ਜਿਹਦੇ ਮਿੱਤਰ ਬਣ ਗਿਆ ਨਾ, ਉਸ ਮਨੁੱਖ ਨੂੰ ਫਿਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ, ਗੁਰੂ ਨੂੰ ਸਭ ਬਖਸ਼ਦਾ ਹੈ। ਪਰ ਸਤਿਗੁਰੂ ਕਹਿੰਦੇ ਜੇ ਗੁਰੂ ਨੂੰ ਛੱਡ ਕੇ ਹੋਰ ਥਾਵਾਂ ਤੇ ਭਟਕਦਾ ਹੈ, ਫਿਰ ਕੁਝ ਨਹੀਂ ਬਣਨਾ। ਇਹ ਗੱਲ ਚੇਤੇ ਰੱਖੇ, ਇਹਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ।
ਜੇ ਤੂੰ ਇਹ ਕਹੇ ਨਾ ਕਿ ਇਹਦੇ ਬਰਾਬਰ ਦਾ ਕੋਈ ਹੋਰ ਹੈ, ਉਹ ਥਾਂ ਤੇ ਜਾ ਕੇ ਮੈਂ ਬੈਠ ਜਾਂਦਾ, ਇਹਦੇ ਬਰਾਬਰ ਦਾ ਕੋਈ ਨਹੀਂ। ਹਾਂ, ਜਿਹੜਾ ਬੰਦਾ ਰੱਬ ਨਾਲ ਟੁੱਟਿਆ ਹੋਇਆ ਉਹ ਭਟਕਦਾ ਤੁਰਦਾ, ਉਹ ਥਾਂ ਥਾਂ ਤੇ ਫਿਰ ਜਾ ਕੇ ਆਸਰੇ ਲੈਂਦਾ, ਕਦੇ ਕਿਸੇ ਥਾਂ ਤੇ ਜਾਂਦਾ, ਕਦੇ ਕਿਸੇ ਥਾਂ ਤੇ ਜਾਂਦਾ। ਪਰ ਜਿਹੜਾ ਗੁਰੂ ਦਾ ਆਸਰਾ ਚੱਕਦਾ ਉਹ ਕਿਸੇ ਦੀ ਮੁਹਤਾਜੀ ਨਹੀਂ ਕਰਦਾ, ਉਹਨੂੰ ਕਿਸੇ ਦੀ ਪਰਵਾਹ ਨਹੀਂ, ਉਹ ਤੇ ਇੱਕ ਨਾਲ ਜੁੜਿਆ ਪਿਆ, ਪਰਵਾਹ ਨਾ ਹੀ ਕਿਸੇ ਕੀ ਬਾਹ ਸਕੇ, ਉਹਨੂੰ ਕਿਸੇ ਦੀ ਪਰਵਾਹ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ, ਰੰਗ ਹਾਸੇ ਰੰਗ ਰੋਵੇ ਚੁੱਪ ਵੀ ਕਰ ਜਾ, ਪਰਵਾਹ ਨਾ ਹੀ ਕਿਸੇ ਕੀ ਬਾਹ ਸਕੇ ਨਾ, ਉਹਨੂੰ ਕਿਸੇ ਦੀ ਪਰਵਾਹ ਨਹੀਂ। ਉਹਦੇ ਰੰਗ 'ਚ ਹੱਸਦਾ ਹੈ, ਉਹਦੇ ਰੰਗ ਵਿੱਚ ਰੋਂਦਾ ਹੈ। ਭਾਵ ਉਹ ਦੁੱਖ ਸੁੱਖ ਨੂੰ ਵੀ ਉਹਦੇ ਰੰਗ ਦੇ ਵਿੱਚ ਹੀ ਸਮਝਦਾ ਹੈ ਕਿ ਇਹ ਦੁੱਖ ਵੀ ਹੈ, ਸੁੱਖ ਵੀ ਹੈ, ਉਹਦੀ ਦਾਤ ਹੈ, ਏਪੇ ਦਾਤ ਤੇਰੀ ਦਾਤਾ। ਉਹ ਇਹ ਸਮਝਦਾ ਹੈ ਕਿ ਕੇਤਿਆਂ ਦੁੱਖ ਭੂਖ ਸਦ ਮਾਰ, ਏਪੇ ਦਾਤ ਤੇਰੀ ਦਾਤ। ਉਹ ਇਹ ਕਹਿੰਦਾ ਹੈ ਕਿ ਹੇ ਵਾਹਿਗੁਰੂ, ਇਹ ਵੀ ਤੇਰੀ ਦਾਤ ਹੈ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾ, ਪਰਵਾਹ ਨਾ ਹੀ ਕਿਸੇ ਕੀ ਬਾਲ ਸਕੇ, ਉਹਨੂੰ ਕਿਸੇ ਦੀ ਪਰਵਾਹ ਨਹੀਂ। ਤੇ ਮਹਾਰਾਜ ਨੇ ਇੱਕ ਵਚਨ ਹੋਰ ਬਖਸ਼ਿਆ, ਸਤਿਗੁਰੂ ਕਹਿੰਦੇ, ਹੇ ਵਾਹਿਗੁਰੂ, ਹੇ ਗੁਰੂ, ਤੈਨੂੰ ਛੱਡ ਕੇ ਕਿਹਦੇ ਦਰ ਤੇ ਜਾਈਏ? ਕਿਉਂਕਿ ਤੇਰੇ ਬਰਾਬਰ ਹੋਰ ਕੋਈ ਹੈ ਹੀ ਨਹੀਂ, ਤੇ ਤੇਰੇ ਸੇਵਕ ਨੂੰ ਕਿਸੇ ਦੀ ਕਾਣ ਵੀ ਕੋਈ ਨਹੀਂ। ਮਹਾਰਾਜ ਕਹਿੰਦੇ, ਕਾਣ ਦਾ ਅਰਥ ਹੈ ਮੁਹਤਾਜੀ, ਕਿ ਕਿਸੇ ਦੀ ਮੁਹਤਾਜੀ ਨਹੀਂ ਹੈ ਤੇਰੇ ਸੇਵਕ ਨੂੰ। ਸਤਿਗੁਰੂ ਕਹਿੰਦੇ, ਤੁਧ ਨੂੰ ਛੋੜ ਜਾਈਏ ਪ੍ਰਭ ਕੈ ਦਰ, ਆਨ ਨਾ ਮੀਆ ਤੇਰੀ ਸਮਸ। ਤੇਰੇ ਸੇਵਕ ਕੋ ਕਿਸ ਕੀ ਕਾਣ, ਸਾਕਤ ਹੁੰਦਾ ਫਿਰੇ ਬੇਮਾਨ। ਬੇਮਾਨ ਦਾ ਅਰਥ ਹੈ ਜੰਗਲਾਂ 'ਚ ਭਾਵ ਉਜਾੜਾਂ 'ਚ, ਸਾਕਤ ਦਾ ਅਰਥ ਹੈ ਰੱਬ ਨਾਲ ਟੁੱਟਿਆ, ਗੁਰੂ ਨਾਲ ਟੁੱਟਿਆ ਹੋਇਆ। ਕਹਿੰਦੇ ਤੇਰੇ ਸੇਵਕ ਨੂੰ ਕਿਸੇ ਦੀ ਕਾਣ ਨਹੀਂ, ਤੈਨੂੰ ਛੱਡ ਕੇ ਦੱਸ ਹੁਣ ਕਿਹਦੇ ਦਰ ਤੇ ਜਾਈਏ, ਕਿਉਂਕਿ ਤੇਰੇ ਬਰਾਬਰ ਦਾ ਕੋਈ ਹੈ ਹੀ ਨਹੀਂ, ਸਭ ਤੇਥੋਂ ਨੀਵੇਂ ਹੀ ਨੇ, ਥੱਲੇ ਹੀ ਨੇ ਸਭ ਤੋਂ। ਤੇਰੇ ਹੀ ਇੱਕ ਆਸਰਾ ਹੈ, ਤੇਰੇ ਇੱਕ ਸਹਾਰਾ ਹੈ। ਜਿਹੜਾ ਹੁਣ ਇਹ ਸਮਝਣ ਲੱਗ ਪੈਂਦਾ ਕਿ ਗੁਰੂ ਦਾ ਸਹਾਰਾ ਹੈ, ਗੁਰੂ ਦੀ ਓਟ ਹੈ, ਫਿਰ ਉਹ ਕਿਸੇ ਦੀ ਮੁਹਤਾਜੀ ਨਹੀਂ ਕਰਦਾ ਹੁੰਦਾ, ਉਹ ਥਾਂ ਥਾਂ ਦੀ ਨਹੀਂ ਭਟਕਦਾ ਹੁੰਦਾ, ਉਹ ਤੇ ਇੱਕ ਦਰ ਤੇ ਤੁਰਿਆ ਬੈਠਾ ਰਹਿੰਦਾ, ਇੱਕ ਤੇ ਇੱਕ ਤੇ ਭਰੋਸਾ, ਇੱਕ ਤੇ ਆਸਰਾ।